ਲੋਕਾਂ ਨੂੰ ਧੱਕੇ ਨਾਲ ਸਰਪੰਚ ਬਣਾਉਣ ਵਾਲਾ ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਧੱਕੇਸ਼ਾਹੀ ਕਰਨ ਵਾਲਾ ਮੁਰਦਾਬਾਦ, ਮੁਰਦਾਬਾਦ।
ਆਪਣੀ ਸਰਕਾਰ ਦੇ ਦਾਅਵਿਆਂ ਤੇ ਸਵਾਲ ਚੁੱਕਣ ਵਾਲੇ ਵਿਧਾਇਕ ਕੁਲਬੀਰ ਜ਼ੀਰਾ ਇੱਕ ਵਾਰ ਫਿਰ ਮੁਸ਼ਕਿਲਾਂ ਦੇ ਘੇਰੇ ਵਿੱਚ ਨੇ। ਸਾਬਕਾ ਵਿਧਾਇਕ ਨਰੇਸ਼ ਕਟਾਰੀਆ ਤੇ ਸ਼ਰਾਬ ਠੇਕੇਦਾਰ ਫਰਮਾਨ ਸਿੰਘ ਹਲਕਾ ਜ਼ੀਰਾ ਦੇ ਲੋਕਾਂ ਨਾਲ ਰਲ ਕੇ ਮੌਜੂਦਾ ਕਾਂਗਰਸੀ ਵਿਧਾਇਕ ਵੱਲੋਂ ਕੀਤੀਆਂ ਜਾ ਰਹੀਆਂ ਧੱਕੇਸ਼ਾਹੀਆਂ ਦੇ ਖਿਲਾਫ ਸੜਕਾਂ ਤੇ ਉਤਰ ਆਏ ਨੇ ਅਤੇ ਸੈਂਕੜੇ ਗੱਡੀਆਂ ਦੇ ਕਾਫਲੇ ਨਾਲ ਕਸਬਾ ਮੱਖੂ ਤੋਂ ਜ਼ੀਰਾ ਤੱਕ ਰੋਸ ਰੈਲੀ ਕੱਢੀ ਗਈ। ਇਸ ਰੋਸ ਰੈਲੀ ਵਿੱਚ ਕੁਲਬੀਰ ਸਿੰਘ ਜ਼ੀਰਾ ਖਿਲਾਫ ਭਾਰੀ ਨਾਅਰੇਬਾਜ਼ੀ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨਰੇਸ਼ ਕਟਾਰੀਆ ਨੇ ਕੁਲਬੀਰ ਜ਼ੀਰਾ ਤੇ ਨਸ਼ਾ ਤਸਕਰ ਅਤੇ ਰੇਤ ਮਾਫੀਆ ਨਾਲ ਸਬੰਧਾਂ ਦੇ ਦੋਸ਼ ਲਗਾਏ।
ਇਹ ਜੀ ਜ਼ੀਰਾ ਹਲਕਾ ਜਿਹੜਾ ਹੈਗਾ, ਇੰਨਾ ਕੁ ਜੀਰੇ ਹਲਕੇ ਦੇ ਵਿੱਚ ਨਸ਼ਾ ਹੋ ਗਿਆ, ਵਕਾਉਂਦੇ ਆਪ ਆ, ਕਈ ਪੁਲਿਸ ਦਾ ਨਾਂ ਜਾਂਦੇ ਆ ਜਾਂ ਸਰਕਾਰ ਤੇ ਥੋਪੀ ਜਾਂਦੇ ਆ ਤੇ ਸਾਰਾ ਕੁਝ। ਪਿੱਛੇ ਜੇ ਵੀਡੀਓ ਪਈ ਸੀਗੀ, ਉਹ ਕਹਿੰਦੀ ਐਮਐਲਏ ਨੂੰ ਅਸੀਂ ਪਤਾ ਨਹੀਂ ਪੰਜਾਹ ਹਜ਼ਾਰ ਕੇ ਲੱਖ ਰੁਪਈਆ ਮਹੀਨਾ ਦਿੰਦੇ ਆ। ਤੁਸੀਂ ਕਿਸੇ ਤੋਂ ਵੀ ਪੁੱਛਿਆ ਜਾਵੇ, ਅਸੀਂ ਨਹੀਂ ਕਹਿੰਦੇ, ਇਲਾਕੇ 'ਚ ਸਰਵਾ ਕਰ ਲਓ, ਵੀ ਲੋਕੀ ਆਪ ਦੱਸਦੇ ਆ ਵੀ ਇਹ ਨਸ਼ੇ ਦੇ ਸੌਦਾਗਰ ਨੇ। ਇਹਨਾਂ ਦਾ ਜਿਹੜਾ ਪੀਏ ਆ ਆਉਂਦਾ ਰਿਹਾ ਲੋਕਾਂ ਕੋਲੇ, ਉਹ ਕਹਿੰਦਾ ਨਸ਼ਾ ਵੇਚਣਾ ਤਾਂ ਸਾਡਾ ਵੇਚਣਾ ਪਊਗਾ। ਇਹ ਆਪ ਨਸ਼ਾ ਵਿਕਾਉਂਦੇ ਨੇ। ਰੇਤਾ ਜਿੰਨੀ ਮੇਰੇ ਖਿਆਲ ਸਾਰੇ punjab 'ਚ, punjab ਕੀ ਹਿੰਦੁਸਤਾਨ 'ਚ ਵੀ ਨਹੀਂ ਇੰਨੀ ਵਿਕਦੀ ਹੋਣੀ ਜਿੰਨੀ ਜੀਰੇ ਹਲਕੇ 'ਚ ਵਿਕਦੀ ਆ।
ਤੁਹਾਡੇ ਕੋਲ ਕੀ ਸਬੂਤ ਹੈ? ਤੁਹਾਡੇ ਕੋਲ ਕੀ ਸਬੂਤ ਹੈ ਕਿ ਜ਼ੀਰਾ ਨਸ਼ਾ ਵੇਚਦਾ ਜੀ?
ਅਸੀਂ ਸਬੂਤ ਸਾਡੇ ਕੋਲ ਸਾਰੇ ਪੇਸ਼ ਕਰਾਂਗੇ। ਅਸੀਂ ਇਹ ਕਵੇ ਵੀ ਨਹੀਂ, ਅਸੀਂ ਆ ਲੋਕ ਵੇਖੋ, ਤੁਸੀਂ ਮਗਰਲੇ ਪਾਸੇ ਮਾਰੋ ਨਿਗਾਹ। ਹਜੇ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਮੇਰੇ ਖਿਆਲ ਬਹੁਤ ਸਾਰੇ, ਜਦੋਂ ਅਗਲਾ ਪ੍ਰੋਗਰਾਮ ਹੋਊਗਾ ਇਹ ਤੋਂ ਚਾਰ ਪੰਜ ਗੁਣਾ ਜ਼ਿਆਦਾ ਵੱਡਾ ਹੋਊਗਾ। ਇੰਨਾ ਲੋਕਾਂ ਦੇ ਵਿੱਚ ਰੋਸ ਆ ਇਹਨਾਂ ਦੇ ਖਿਲਾਫ।
ਜ਼ਿਕਰਯੋਗ ਹੈ ਕਿ ਸਾਬਕਾ ਵਿਧਾਇਕ ਨਰੇਸ਼ ਕਟਾਰੀਆ ਅਤੇ ਸ਼ਰਾਬ ਠੇਕੇਦਾਰ ਫਰਮਾਨ ਸਿੰਘ ਨੇ ਪਿਛਲੇ ਦਿਨੀ ਕੁਲਬੀਰ ਸਿੰਘ ਜ਼ੀਰਾ ਤੇ ਪੰਜਾਹ ਲੱਖ ਰੁਪਏ ਦੀ ਰਿਸ਼ਵਤ ਮੰਗਣ ਦਾ ਦੋਸ਼ ਲਗਾਇਆ ਸੀ ਅਤੇ ਹੁਣ ਆਪਣੇ ਹੀ ਹਲਕੇ ਦੇ ਲੋਕਾਂ ਵੱਲੋਂ ਹੋ ਰਿਹਾ ਵਿਰੋਧ ਜ਼ੀਰੇ ਦੀਆਂ ਮੁਸ਼ਕਲਾਂ 'ਚ ਹੋਰ ਵਾਧਾ ਕਰ ਸਕਦਾ ਹੈ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ ਦੀ ਰਿਪੋਰਟ।